ਸ਼੍ਰੀ ਹਰਿਮੰਦਰ ਸਾਹਿਬ ਪੰਜਾਬ ਦਾ ਦਿਲ ਅਤੇ ਸਿੱਖ ਧਰਮ ਦਾ ਸਭ ਤੋਂ ਮਹੱਤਵਪੂਰਨ ਸਥਾਨ ਹੈ। ਇੱਥੇ ਲੱਖਾਂ ਸ਼ਰਧਾਲੂ ਨਿਤ ਦਰਸ਼ਨ ਕਰਨ ਲਈ ਆਉਂਦੇ ਹਨ, ਪਰ ਇੱਥੇ ਪਿਛਲੇ ਦੋ ਦਿਨਾਂ ਤੋਂ ਧਮਕੀਆਂ ਭਰੀਆਂ ਈਮੇਲਾਂ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ PB news TV ਤੇ। ਅੱਜ ਹੈ ਦਿਨ ਬੁੱਧਵਾਰ ਸੋਲਾਂ ਜੁਲਾਈ। ਅੱਜ ਗੱਲ ਕਰਾਂਗੇ ਹਰਿਮੰਦਰ ਸਾਹਿਬ ਤੇ ਆ ਰਹੀਆਂ ਧਮਕੀ ਭਰੀਆਂ ਈਮੇਲਾਂ ਬਾਰੇ। ਚਲੋ ਸ਼ੁਰੂ ਕਰਦੇ ਹਾਂ। ਮੁੱਖ ਘਟਨਾ ਕੀ ਹੈ? ਚੌਦਾਂ ਅਤੇ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ S G P C ਨੂੰ ਕਈ ਈਮੇਲਾਂ ਰਾਹੀਂ ਧਮਕੀ ਮਿਲੀ ਕਿ ਗੋਲਡਨ ਟੈਂਪਲ ਵਿੱਚ R D X ਵਰਗਾ ਬਲਾਸਟ ਹੋ ਸਕਦਾ ਹੈ। ਇਹ ਈਮੇਲ S G P C ਦੇ ਅਫੀਸ਼ੀਅਲ ਇਨਬਾਕਸ 'ਚ ਮਿਲੀਆਂ ਅਤੇ ਇਹਨਾਂ ਵਿੱਚ ਵਿਸਫੋਟਕ ਸਮੱਗਰੀ ਪੁਰਾਣੀਆਂ ਪਾਈਪਾਂ ਵਿੱਚ ਰੱਖਣ ਦੀ ਗੱਲ ਕੀਤੀ ਗਈ ਸੀ। ਕਾਰਵਾਈ ਅਤੇ ਸੁਰੱਖਿਆ। ਧਮਕੀ ਮਿਲਣ ਉਪਰੰਤ bomb disposal squad, B S F, police ਅਤੇ ਐਸ ਜੀ ਹਰ ਆਉਣ ਜਾਣ ਵਾਲਾ ਵਿਅਕਤੀ ਸਕਰੀਨ ਹੋ ਰਿਹਾ ਹੈ। S G P C ਅਤੇ ਪੁਲਿਸ ਦੋਵਾਂ ਵੱਲੋਂ ਕੇਸ ਦਰਜ ਕਰ ਲਿਆ ਗਿਆ ਹੈ ਤੇ ਸਾਈਬਰ ਕ੍ਰਾਈਮ ਯੂਨਿਟ ਵੀ ਜਾਂਚ ਵਿੱਚ ਲੱਗੀ ਹੋਈ ਹੈ। S G P C ਸਕੱਤਰ ਪ੍ਰਤਾਪ ਸਿੰਘ ਵੱਲੋਂ ਦਰਸ਼ਨਕਾਰਾਂ ਨੂੰ ਆਸ਼ਵਾਸਨ, ਕੋਈ ਡਰਨ ਦੀ ਲੋੜ ਨਹੀਂ, ਹਰ ਧਰਮ ਜੋੜਨ ਵਾਲਾ ਹੈ, ਵੰਡਣ ਵਾਲਾ ਨਹੀਂ ਹੈ। ਧਮਕੀ ਦੇ ਬਾਵਜੂਦ ਹਜ਼ਾਰਾਂ ਸ਼ਰਧਾਲੂ ਹਰ ਰੋਜ਼ ਆ ਰਹੇ ਹਨ ਤੇ S G P C ਨੇ ਲੋਕਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਕੀਤੀ ਹੈ। ਧਾਰਮਿਕ ਮੂਲ ਮਤ। ਐਸੀਆਂ ਧਮਕੀਆਂ ਪੂਰੇ ਸਮਾਜ ਅਤੇ ਧਾਰਮਿਕ ਸਥਲਾਂ ਦੀ ਸ਼ਾਂਤੀ ਨੂੰ ਖਤਰਾ ਪਹੁੰਚਾਉਂਦੀਆਂ ਹਨ, ਪਰ ਸਾਡੀ ਵਚਨਬੱਧਤਾ ਤੇ ਏਕਤਾ ਇਹਨਾਂ ਨਾਲ ਨਵੀਆਂ ਤਾਕਤਾਂ ਲੈ ਕੇ ਆਉਂਦੀਆਂ ਹਨ। ਸ਼ਰਧਾਲੂਆਂ ਨੂੰ ਕੀ ਹਨ ਅਪੀਲ? ਆਮ ਲੋਕਾਂ ਸ਼ਰਧਾਲੂਆਂ ਨੂੰ ਪੁਲਿਸ ਤੇ S G P C ਉੱਤੇ ਭਰੋਸਾ ਰੱਖਣ ਦੀ ਵੀ ਅਪੀਲ ਕੀਤੀ ਜਾਂਦੀ ਹੈ ਕਿ ਅਫਵਾਹਾਂ ਤੋਂ ਬਚਣ ਅਤੇ ਸ਼ਾਂਤੀ ਏਕਤਾ ਨੂੰ ਜਿੰਦਾ ਰੱਖਣ। ਉਮੀਦ ਹੈ ਤੁਹਾਨੂੰ ਸਾਡੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ।